ਕਾਲਜ 'ਚ ਪੜ੍ਹਦੀ ਲਾਅ ਦੀ ਵਿਦਿਆਰਥਣ ਨੂੰ ਗੋਲੀਆਂ ਨਾਲ ਭੁੰਨਿਆ। ਕਤਲ ਕਰਨ ਵਾਲੇ ਨੌਜਵਾਨ ਨੇ ਕਤਲ ਕਰਨ ਤੋਂ ਬਾਅਦ ਖੁਦ ਵੀ ਕੀਤੀ ਖੁਦਕੁਸ਼ੀ। ਤਰਨਤਾਰਨ ਦੇ ਪਿੰਡ ਉਸਮਾ 'ਚ ਸਥਿਤ ਕਾਲਜ 'ਚ ਅੱਜ ਇੱਕ ਦਰਦਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਨੇ ਲਾਅ ਦੀ ਪੜ੍ਹਾਈ ਕਰ ਰਹੀ ਵਿਦਿਆਰਥਣ ਸੰਦੀਪ ਕੌਰ ਦੇ ਸਿਰ ਵਿੱਚ ਗੋਲੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਤੋਂ ਬਾਅਦ ਦੋਸ਼ੀ ਨੌਜਵਾਨ ਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ। ਘਟਨਾ ਤੋਂ ਬਾਅਦ ਮ੍ਰਿਤਕ ਲੜਕੀ ਦੀ ਦੇਹ ਕਾਲਜ ਦੇ ਕਲਾਸਰੂਮ ਵਿੱਚ ਪਈ ਰਹੀ, ਜਿਸ ਤੋਂ ਬਾਅਦ ਕਾਲਜ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਮੌਕੇ ਤੇ ਪੁਲਿਸ ਅਤੇ ਪ੍ਰਸ਼ਾਸਨ ਦੀਆਂ ਟੀਮਾਂ ਪਹੁੰਚ ਗਈਆਂ ਹਨ ਅਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੁਲਿਸ ਦਾ ਹੋਰ ਕੀ ਕਹਿਣਾ ਹੈ, ਤੁਸੀਂ ਵੀ ਸੁਣੋ। ਤਰਨਤਾਰਨ ਤੋਂ ਪੱਤਰਕਾਰ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਮੇਰਾ ਨਾਮ ਹਰਜਿੰਦਰ ਕੌਰ।
ਕੀ ਗੱਲਬਾਤ ਹੋਈ ਤੇ ਕਿੱਥੇ ਹੋਈ ਆ?
ਸਰ, ਮੈਨੂੰ ਗੱਲ ਕੋਈ ਪਤਾ ਨਹੀਂ ਹੈ। ਘਰੋਂ ਆਈ ਹੈ ਸਵੇਰੇ, ਬੜੀ ਸੋਹਣੀ ਤਿਆਰ ਹੋ ਕੇ ਆਈ ਹੈ। ਨਾ ਸਰ, ਉਹਨੇ ਬੇਟੀ ਨੇ ਹੀ ਦੱਸਿਆ ਕਿ ਆਹ ਗੱਲ ਆ।
ਕੀ ਨਾਮ ਬੇਟੀ ਦਾ?
ਸੰਦੀਪ ਕੌਰ।
ਕਿੱਥੇ ਆਈ ਸੀ?
ਇੱਥੇ ਕਾਲਜ ਆਈ ਸਰ, ਮਾਈ ਭਾਗ।
ਕੀ ਇਨਫੋਰਮੇਸ਼ਨ ਦਿੱਤੀ ਤਾਂ ਕੀ ਹੋਇਆ ਵਾ?
ਹਾਂਜੀ। ਸਰ, ਮੈਨੂੰ ਮੈਡਮਾਂ ਨੇ, ਮੈਂ ਕੰਮ ਤੇ ਗਈ ਆ, ਮੇਰੀਆਂ ਸੱਤ ਬੇਟੀਆਂ, ਆਦਮੀ ਮੇਰਾ ਹੈ ਨਹੀਂ ਸਿਰ ਤੇ। ਮੈਂ ਆਪਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜਾਉਣ ਲਿਖਾਉਣ ਡਈ ਆ। ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗੀ, ਛੇਤੀ ਆਓ। ਸਰ, ਮੈਂ ਉੱਥੇ ਕੰਮ ਛੱਡ ਕੇ ਆ ਗਈ ਆ। ਮੈਨੂੰ ਇਹ ਨਹੀਂ ਇਹਨਾਂ ਆਖਿਆ ਕਿ ਜਾਂ ਗੋਲੀ ਵੱਜ ਗਈ ਜਾਂ ਕਿਸ ਤਰ੍ਹਾਂ। ਇਹਨਾਂ ਮੈਨੂੰ ਝੂਠ ਮਾਰਿਆ ਕਿ ਛੇਤੀ ਆ ਜਾਓ, ਉਹਦੇ ਸੱਟ ਬਹੁਤ ਲੱਗੀ ਆ। ਤੇ ਸਰ, ਮੈਂ ਆ ਗਈ ਆ। ਇੱਥੇ ਆਣ ਕੇ ਵੇਖਿਆ, ਮੇਰੀ ਧੀ ਮੁੱਕੀ ਪਈ ਆ।
ਗੋਲੀ ਕਿੱਥੇ?
ਲਾਅ ਦਾ ਕਰਨ ਦੀ ਸਰ ਉਹ।
ਲਾਅ ਦਾ ਕਰਦੀ ਪਈ।
ਹਾਂਜੀ।
ਗੋਲੀ
ਹਾਂਜੀ ਸਰ, ਪਤਾ ਨਹੀਂ ਸਰ, ਮੈਨੂੰ ਤਾਂ ਕੋਈ ਪਤਾ ਨਹੀਂ। ਆਂਦੇ ਤਰਨ ਤਾਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈਗੀ ਆ ਇੱਥੇ। ਵੇਖੋ ਸਰ, ਜਦੋਂ ਪਿਸਟਲ ਵੀ ਅੰਦਰ ਹੀ ਪਿਆ ਵਾ ਤੇ ਸਰ, ਜਦੋਂ ਅੰਦਰ ਕੋਈ ਆਇਆ, ਇਹ ਇੱਥੇ ਇੱਕ ਬਿਨਾਂ ਸਿਕਿਉਰਿਟੀ ਤੋਂ ਕਿਸ ਤਰ੍ਹਾਂ ਕੋਈ ਅੰਦਰ ਆ ਸਕਦਾ?
ਤੁਹਾਡੀ ਬੇਟੀ ਹੁਣ ਕਿੱਥੇ ਹੈਗੀ ਆ?
ਅੰਦਰ ਆ ਬੇਟੀ ਮੇਰੀ ਸਰ, ਮੈਨੂੰ ਤਾਂ ਉਹਦਾ ਮੂੰਹ ਵੀ ਨਹੀਂ ਵਿਖਾਇਆ ਜੇ।
ਕੀ ਮੰਗ ਕਰਦੇ ਜੇ ਕਿ ਇਸ ਤਰ੍ਹਾਂ ਦੇ ਜੇ ਬਿਨਾਂ ਸਿਕਿਉਰਿਟੀ ਦੇ ਜਿਹੇ ਕਾਲਜ ਚੱਲ ਰਹੇ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਹੋ ਜਿਹਾ ਵਾ, ਕੀ ਕਹਿਣਾ ਚਾਹੁੰਦੇ?
ਸਾਰੇ ਇਨਸਾਫ ਚਾਹੀਦਾ ਸਾਨੂੰ।
ਇਹਨਾਂ ਤੇ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ। ਅਸੀਂ ਤੇ ਸਕੂਲ ਪ੍ਰਸ਼ਾਸਨ ਨੂੰ ਜਾਂ ਇਸ ਕਾਲਜ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਮਤਲਬ ਬੱਚਿਆਂ ਦੀ ਮਤਲਬ ਕੋਈ ਸਿਕਿਉਰਿਟੀ ਹੈ ਹੀ ਨਹੀਂ। ਬਾਹਰੋਂ ਕਿਸੇ ਨੇ ਚੈੱਕ ਨਹੀਂ ਕੀਤਾ ਕਿ ਬੱਚਾ ਜਦ ਪਿਸਟਲ ਲੈ ਕੇ ਆ ਰਿਹਾ ਆਪਣੇ ਕੋਲ, ਕਿਸੇ ਨੇ ਉਹਨੂੰ ਚੈੱਕ ਨਹੀਂ ਕੀਤਾ ਵੀ ਕਿ ਮਤਲਬ ਤੂੰ ਕਿੱਥੋਂ ਲੈ ਕੇ ਆ, ਕਿੱਦਾਂ? ਫਿਰ ਕੁੜੀ ਦੇ ਗੋਲੀ ਮਾਰ ਕੇ ਉਹਦੀ ਮਦਰ ਨੂੰ ਫੋਨ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਦੀ ਝਗੜਾ ਹੋ ਗਿਆ, ਛੋਟਾ ਜਿਹਾ ਲੜਾਈ ਹੋ ਗਈ, ਉਹਦਾ ਸਿਰ ਫਟ ਗਿਆ, ਬਸ ਇੰਨਾ ਦੱਸਿਆ ਜਾਂਦਾ। ਔਰ ਆ ਕੇ ਚੈੱਕ ਕੀਤਾ ਜਾਂਦਾ, ਜਦ ਪੰਚਾਇਤ ਮੋਹਤਬਾਰਾਂ ਵੱਲੋਂ ਅਸੀਂ ਆ ਕੇ ਚੈੱਕ ਕੀਤਾ ਤੇ ਕੁੜੀ ਦੇ ਗੋਲੀ ਵੱਜੀ ਹੋਈ ਆ। ਔਰ ਅਸੀਂ ਸਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ।
ਕਿੰਨੀਆਂ ਗੋਲੀਆਂ ਵੱਜੀਆਂ ਕੁੜੀ ਦੇ?
ਸਰ, ਇਹਦੇ ਬਾਰੇ ਕੋਈ ਕਨਫਰਮ ਨਹੀਂ। ਪਿਸਟਲ ਬਿਲਕੁਲ ਰਿਵਾਲਵਰ ਉਹਦੇ ਲਾਗੇ ਪਿਆ ਹੋਇਆ, ਡੈੱਡ ਬੋਡੀ ਬਿਲਕੁਲ ਖੂਨੋ ਖੂਨ ਤੇ ਲੱਥਪੱਥ ਹੋਈ ਪਈ ਹੈ ਜੀ।
ਕਿੱਥੇ ਵੱਜੀ ਗੋਲੀ?
ਗੋਲੀ ਲੜਕੀ ਦੇ ਬ੍ਰੇਨ 'ਚ ਵੱਜੀ ਹੋਈ ਹੈ ਜੀ।
ਤੁਹਾਨੂੰ ਪੁਲਿਸ ਨੇ ਕੋਈ ਜਾਣਕਾਰੀ ਦਿੱਤੀ?
ਕੋਈ ਪੁਲਿਸ ਨੇ ਜਾਣਕਾਰੀ ਨਹੀਂ। ਪੁਲਿਸ ਸਾਡੇ ਨਾਲ ਉਲਟਾ ਵਿਵਹਾਰ ਕਰ ਰਹੀ ਹੈ ਗਲਤ, ਕਿ ਅੰਦਰ ਜਾਣ ਵੀ ਨਹੀਂ ਦਿੱਤਾ ਜਾ ਰਿਹਾ, ਲੜਕੀ ਦੀ ਡੈੱਡ ਬੋਡੀ ਨਹੀਂ ਦੇਖਣ ਦਿੱਤੀ ਜਾ ਰਹੀ ਸਾਨੂੰ।
ਹਾਂਜੀ।
ਕੀ ਕਾਰਨ ਕੀ ਲੱਗਦਾ ਵੀ?
ਕਾਰਨ ਸਰ ਕੋਈ ਇਹ ਸਰ ਇਹਦੇ ਬਾਰੇ ਕਾਰਨ ਦਾ ਕੋਈ ਕਨਫਰਮ ਹੀ ਨਹੀਂ ਹੋ ਰਿਹਾ ਕਿ ਮਤਲਬ ਕਿੱਦਾਂ ਕੁੜੀ ਤੇ ਗੋਲੀ ਮਾਰ ਦਿੱਤੀ ਗਈ ਹੈ।
ਵੱਡਾ ਸਕੂਲ ਹੋਣ ਕਰਕੇ ਤੁਹਾਨੂੰ ਪੁਲਿਸ ਇਨਸਾਫ ਦੇ ਰਹੀ ਹੈ?
ਕੋਈ ਵੱਡਾ ਸਕੂਲ ਬਿਲਕੁਲ ਜੀ, ਸਟਾਫ ਦੇ ਨਾਲ ਬਿਲਕੁਲ ਉਹਨਾਂ ਨੇ ਆਪਣੇ ਕੋਈ ਸੀਨੀਅਰ ਸਟਾਫ ਬੁਲਾ ਕੇ ਵਕੀਲ ਵਗੈਰਾ ਪਹਿਲਾਂ ਹੀ ਬਿਠਾ ਲਿੱਤੇ ਆ। ਸਾਨੂੰ ਅੰਦਰ ਕਿਸੇ ਸੀਨੀਅਰ ਸਟਾਫ ਨਾਲ ਗੱਲ ਕਰਨ ਵੀ ਨਹੀਂ ਦਿੱਤੀ ਜਾ ਰਹੀ ਕਿ ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਕਿ ਮਤਲਬ ਅਸੀਂ ਉਹਨਾਂ ਨੂੰ ਪੁੱਛ ਸਕੀਏ ਕਿ ਤੁਹਾਡੀ ਕੀ ਸਿਕਿਉਰਿਟੀ ਹੈ, ਤੁਹਾਡਾ ਕੀ ਬਣਦਾ।
ਬੇਟੀ ਦਾ ਨਾਂ ਕੀ ਤੇ ਉਮਰ ਕਿੰਨੀ ਹੈ?
ਬੇਟੀ ਸੰਦੀਪ ਕੌਰ ਆ ਜੀ ਇਹਨਾਂ ਦੀ, ਤੇ ਉਹਦੀ ਉਮਰ ਲਗਭਗ ਕਿੰਨੀ ਆ ਜੀ? 18 19 ਸਾਲ ਦੇ ਕਰੀਬ, 19 ਦੇ ਸਾਲ ਦੇ ਕਰੀਬ ਉਹਦੀ ਉਮਰ ਆ ਜੀ। ਉਹ ਲਾਅ ਦਾ ਕਰਦੀ ਨੌਸ਼ਹਿਰਾ ਪੰਨੂਆਂ ਤੇ ਇਹਨਾਂ ਦੇ ਹਸਬੈਂਡ ਦੀ ਪਹਿਲਾਂ ਐਕਚੁਅਲ ਡੈਥ ਹੋ ਚੁੱਕੀ ਹੈ। ਸੱਤ ਇਹਨਾਂ ਦੀਆਂ ਬੇਟੀਆਂ ਔਰ ਇੱਕ ਇਹਨਾਂ ਦਾ ਛੋਟਾ ਬੇਟਾ ਜੀ, ਬਿਲਕੁਲ ਛੋਟਾ।
ਕਾਲਜ ਕਿਹੜੇ ਪਿੰਡ 'ਚ ਆ?
ਹਾਂਜੀ, ਇਹ ਉਸਮਾ ਕਾਲਜ ਆ ਜੀ।
ਕੀ ਸਾਰਾ ਮਾਮਲਾ ਹੈ?
ਹਾਂ, ਤੇ ਸਾਨੂੰ ਨਾ ਪਤਾ ਲੱਗਾ ਜਦੋਂ ਵੀ ਕਾਲਜ ਦੇ ਵਿੱਚ ਲਾ ਆਫ ਕਾਲਜ ਹੈ ਇੱਥੇ ਉਸਮੇ ਇੱਥੇ ਜਿਹੜੀ ਆ ਇੱਕ ਸੰਦੀਪ ਕੌਰ ਨਾਂ ਦੀ ਲੜਕੀ ਸੀ, ਜਿਹਨੂੰ ਅਭਿਰਾਜ ਲੜਕੇ ਨੇ, ਕਲਾਸ 'ਚ ਪੜ੍ਹਦੇ ਆ, ਫਸਟ ਈਅਰ ਦੇ ਸਟੂਡੈਂਟ ਆ, ਤੇ ਉਹਨੇ ਉਹਨੂੰ ਪਹਿਲਾਂ ਸਿਰ ਦੇ ਵਿੱਚ ਗੋਲੀ ਮਾਰਤੀ ਤੇ ਫਿਰ ਆਪਣੇ ਆਪ ਨੂੰ ਵੀ ਮਾਰ ਲਈ ਆ। ਤੇ ਮੁੰਡਾ ਵੀ ਕ੍ਰਿਟੀਕਲ ਹਾਲਤ 'ਚ ਆ, ਜਿਹਨੂੰ ਹਸਪੀਟਲ ਲੈ ਗਏ ਨੇ, ਤੇ ਲੜਕੀ ਦੀ ਮੌਕੇ ਤੇ ਡੈਥ ਹੋ ਗਈ ਹੈ, ਜਿਹਦੇ ਸਬੰਧ 'ਚ ਅਸੀਂ ਕਾਰਵਾਈ ਕਰ ਰਹੇ ਹਾਂ। ਜੋ ਵੀ ਸਾਹਮਣੇ ਆਊਗਾ ਉਸੇ ਹਿਸਾਬ ਨਾਲ ਹੀ।
ਕੀ ਕਾਰਨ ਲੱਗਦੇ ਸਰ, ਕਿਹੜੀ ਗੱਲੋਂ ਇਹ?
ਅਜੇ ਕੋਈ ਕਲੀਅਰ ਨਹੀਂ ਹੋਇਆ, ਅਜੇ ਮੌਕੇ ਤੇ ਹੀ ਆਏ ਆ ਤੇ ਜੋ ਵੀ ਸਾਹਮਣੇ ਆਏਗਾ ਉਹ ਦੱਸਿਆ ਜਾਏਗਾ।
ਸਰ, ਜਿਹੜਾ ਕੋਈ ਹਥਿਆਰ ਸੀ, ਵੈਪਨ ਸੀ ਕੋਈ ਉਹ?
ਹਾਂ, ਪਿਸਟਲ ਆ ਇਹ ਅੰਦਰ ਪਿਆ ਵਾ, ਆਪਾਂ ਟੀਮਾਂ ਮੰਗਾਈਆਂ, ਉਹਦੇ ਹਿਸਾਬ ਨਾਲ ਸਾਰਾ ਫੈਸਲਾ
ਤੇ ਲੜਕੀ sir, dead body?
Dead body ਲੜਕੇ ਨੂੰ ਤੇ ਹਸਪੀਟਲ ਲੈ ਗਏ ਤੇ ਲੜਕੀ ਦੀ ਇੱਥੇ ਹੀ ਆ, ਉਹ ਅਸੀਂ ਕਾਰਵਾਈ ਕਰਕੇ ਤੇ ਫਿਰ ਕਰਾਂਗੇ।
ਕਾਲਜ ਪ੍ਰਸ਼ਾਸਨ ਸਰ?
ਕਾਲਜ ਦੇ ਵਿੱਚ ਇਹਨਾਂ ਸਿਕਿਉਰਿਟੀ ਵਗੈਰਾ ਤੇ ਲਗਾਈ ਆ, ਪਰ ਹੁਣ ਪਤਾ ਨਹੀਂ, ਬਾਕੀ ਬਾਅਦ ਚ ਦੇਖਦੇ ਆ।
ਵੈਪਨ ਲੈ ਕੇ ਆ ਰਹੇ ਆ ਸਟੂਡੈਂਟ?
ਦੇਖਦੇ ਆ ਆਪਾਂ ਸਾਰਾ ਇਹ ਤਫਤੀਸ਼ ਦੇ ਵਿੱਚ ਕੀ ਆਉਂਦਾ ਸਾਹਮਣੇ।
ਆਪਣਾ ਲਾਇਸੈਂਸੀ ਆ ਕਿ?
ਨਹੀਂ, ਅਜੇ ਕੁਝ ਨਹੀਂ ਪਤਾ, ਅਜੇ ਹੁਣ ਫਰਦਰ ਕਾਰਵਾਈ ਕਰਕੇ ਉਸ ਤੋਂ ਬਾਅਦ। ਸੀਸੀਟੀਵੀ ਫੁਟੇਜ, ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਉਹ ਅਸੀਂ ਚੈੱਕ ਕਰਾ ਲੈਂਦੇ।